ਸਾਊ ਨੇ ਕਹਿੰਦੇ ਬੜੇ ਜ਼ਿਆਦਾ। ਇਹਨਾਂ ਨਾਲ ਪਹਿਲਾਂ ਗੱਲ ਕੀਤੀ ਹੈ, ਸਾਨੂੰ ਤਾਂ ਨਹੀਂ ਸਾਊ ਲੱਗੇ, ਇਹ ਤਾਂ ਪੂਰੇ ਰੋਬ ਜਿਹੇ ਹੈਗੇ ਨੇ।
ਮੰਨ ਇਹਨਾਂ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਦੋਨੋਂ ਕੁੜੀਆਂ ਚੋਂ ਜ਼ਿਆਦਾ ਸ਼ਰਾਰਤੀ ਕਿਹੜੀ ਹੈ?
ਹੂੰ ਹੂੰ ਉਹ ਤਾਂ ਹੈ ਹੀ, ਮੈਂ ਚੁਲਬੁਲੀ ਛੁਈ ਮੁਈ ਜੀ ਹੈਗੀ ਹਾਂ।
ਹਾਂ ਵੇਖ, ਹਾਂ।
ਹੂੰ।
ਅਸਲੀ ਆਨਸਰ ਦੱਸੋ। ਮੈਂ ਕਿਹਾ ਜੀ ਸਾਰਿਆਂ ਚੋਂ ਸਭ ਤੋਂ ਸ਼ਰਾਰਤੀ ਹੈ ਪ੍ਰੀਤ ਬਾਠ। ਇਹ ਮੇ ਮੇਰੇ ਅੱਗੇ ਨਹੀਂ ਗੱਲਾਂ ਆਉਂਦੀਆਂ ਇਹਨਾਂ ਨੂੰ।
ਹਾਂ, ਮੈਂ ਸੈਕਿੰਡ ਨੰਬਰ ਤੇ, ਇਹਨਾਂ ਤੋਂ ਕੋਈ ਨਹੀਂ ਜਿੱਤ ਸਕਦਾ।
ਅੱਛਾ,
ਹਾਂ, ਇਹਨਾਂ ਤੋਂ ਕੋਈ ਨਹੀਂ ਜਿੱਤ ਸਕਦਾ, ਟੰਗ ਖਿੱਚਣਾ।
ਹਾਂ ਦੇਖੋ, ਅਮੇਜ਼ਿੰਗ। ਥੋੜਾ ਜਿਹਾ ਮਾਹੌਲ, ਗਰਮੀ ਬਹੁਤ ਸੀ ਸ਼ੂਟਿੰਗ ਵਿੱਚ, ਬਹੁਤ ਗਰਮੀ ਸੀ ਜਦੋਂ ਫਸਟ ਅਸੀਂ ਦਾ ਸਕੇਜੂਲ ਸ਼ੂਟ ਕੀਤਾ। ਜਦੋਂ ਮਾਹੌਲ ਗਰਮ ਹੋ ਜਾਂਦਾ ਸੀ ਨਾ ਜ਼ਿਆਦਾ ਕਿ ਪਸੀਨੇ ਆ ਰਹੇ ਆ, ਉਹ ਯਾਰ ਵੀ ਵੀ ਇਦਾਂ ਹੋ ਰਿਹਾ ਨਾ, ਉਦੋਂ ਮਾੜਾ ਜਿਹਾ
ਮੂੰਹ 'ਚ ਛੋਟੀ ਗਾਲ ਵੀ ਦਿਖ ਜਾਂਦੀ ਆਪਣੀ ਜਿਹੜੀ ਪੰਜਾਬੀ ਸੱਭਿਆਚਾਰਕ ਗਾਲ ਹੈਗੀ,
ਉਹ ਜਿਹੜਾ ਹੈਲਪਿੰਗ ਵਰਬ ਜਿਹੜਾ ਸਾਡਾ ਨਾਲ ਆ ਜਾਂਦਾ, ਉਦੋਂ ਮੈਂ ਕੋਈ ਨਾ ਕੋਈ, ਜੇ ਮੇਰੇ ਲਾਗੇ ਸੈਬੀ ਬੈਠੀ ਹੈ ਜਾਂ ਕਿਰਨ ਬੈਠੀ ਹੈ, ਇਹਨਾਂ ਨੂੰ ਫਸਾ ਦੇਣਾ ਕਿਸੇ ਨਾ ਕਿਸੇ।
ਨਿਕਲ ਜਾਂਦਾ ਹੈ।
ਇਹਨਾਂ ਨੂੰ ਕੋਈ ਕੁਛ ਕਹਿੰਦਾ ਨਹੀਂ, ਕੁੜੀਆਂ ਨੂੰ ਪੰਜਾਬੀਆਂ ਦੀ ਆਦਤ ਹੈ ਕਿ ਚਲੋ ਹੀਰੋਇਨ ਨੇ ਕਹਾ, ਚਲੋ ਕੋਈ ਗੱਲ ਨਹੀਂ,
ਸਹੀ ਗੱਲ। ਮੈਂ ਤਾਂ ਅੱਗੇ ਦੇਖਿਆ, ਮੈਂ ਕਿਹਾ ਹਾਈਟ ਤੁਹਾਡੀ ਬਹੁਤ ਹੈ ਪੰਜਾਬੀ ਨੂੰ ਦੇਖੋ, ਕਿਆ ਬਾਤ ਹੈ।
ਹਾਂ, ਸਹੀ ਗੱਲ ਹੈ। ਘੱਟ ਨਹੀਂ ਹੈਗੀ ਮੇਰੀ।
ਹਾਂ, ਲੰਬੀ ਸ਼ਾਇਦ ਹੋਏ ਮੈਨੂੰ ਲੱਗਦਾ।
ਹੋ ਸਕਦਾ ਲੰਬੀ ਹੋਵੇ, ਕੋਈ ਪਤਾ ਨਹੀਂ ਵੀਰੇ।
ਸੈਬੀ ਨੂੰ ਬੁਲਾਇਓ, ਮੈਂ ਪੁੱਛ ਲਈਏ।
ਸੈਬੀ, ਸੈਬੀ ਆਇਓ।
ਸਾਊ ਨੇ ਕਹਿੰਦੇ ਬੜੇ ਜ਼ਿਆਦਾ। ਅਸੀਂ ਇਹਨਾਂ ਨਾਲ ਪਹਿਲਾਂ ਗੱਲ ਕੀਤੀ ਹੈ, ਸਾਨੂੰ ਤਾਂ ਨਹੀਂ ਸਾਊ ਲੱਗੇ, ਇਹ ਤਾਂ ਪੂਰੇ ਰੋਬ ਜਿਹੇ ਹੈਗੇ ਨੇ।
ਮੰਨ ਇਹਨਾਂ ਨੇ ਮੈਨੂੰ ਸਵਾਲ ਕੀਤਾ, ਕਹਿੰਦੇ ਦੋਨੋਂ ਕੁੜੀਆਂ ਚੋਂ ਜ਼ਿਆਦਾ ਸ਼ਰਾਰਤੀ ਕਿਹੜੀ ਹੈ?
ਹੂੰ ਹੂੰ ਹਾਂ, ਤੋ ਤੁਸੀਂ ਕੀ ਕਿਹਾ?
ਇਹ ਕਹਿੰਦੇ ਤੁਹਾਡਾ ਨਾਂ ਲੈ ਤਾ ਮੈਂ ਸਿੱਧਾ ਸਿੱਧਾ।
ਉਹ ਤਾਂ ਹੈ ਹੀ, ਮੈਂ ਚੁਲਬੁਲੀ ਛੁਈ ਮੁਈ ਜੀ ਹੈਗੀ ਹਾਂ।
ਹਾਂ ਵੇਖ, ਹਾਂ।
ਹੂੰ।
ਅਸਲੀ ਆਨਸਰ ਦੱਸੋ। ਮੈਂ ਕਿਹਾ ਜੀ ਸਾਰਿਆਂ ਚੋਂ ਸਭ ਤੋਂ ਸ਼ਰਾਰਤੀ ਹੈ ਪ੍ਰੀਤ ਬਾਠ।
ਹਾਂ ਦੀਪਾ।
ਦੇਖਿਆ, ਇਹ ਮੇ ਮੇਰੇ ਅੱਗੇ ਨਹੀਂ ਗੱਲਾਂ ਆਉਂਦੀਆਂ ਇਹਨਾਂ ਨੂੰ।
ਹਾਂ, ਮੈਂ ਸੈਕਿੰਡ ਨੰਬਰ ਤੇ, ਇਹਨਾਂ ਤੋਂ ਕੋਈ ਨਹੀਂ ਜਿੱਤ ਸਕਦਾ।
ਅੱਛਾ,
ਹਾਂ, ਇਹਨਾਂ ਤੋਂ ਕੋਈ ਨਹੀਂ ਜਿੱਤ ਸਕਦਾ, ਟੰਗ ਖਿੱਚਣਾ।
ਹਾਂ ਦੇਖੋ, ਅਮੇਜ਼ਿੰਗ।
ਡਰਿਆ ਡੁਰਿਆ ਨਾ ਕਰੋ ਯਾਰ, ਇਹਨਾਂ ਤੋਂ ਕਿਉਂ ਡਰਨਾ? ਦੱਸ, ਤੁਸੀਂ ਡਰ ਕੇ ਤੁਸੀਂ ਸਵਾਲ ਹੀ ਬਦਲਤਾ।
ਨਹੀਂ, ਇਹਨਾਂ ਦਾ ਸੈਂਸ
ਦੱਸ, ਤੁਸੀਂ ਇੱਥੇ ਆ ਕੇ ਕਿਹਾ ਵੀ ਮੈਂ ਚੁਲਬੁਲੀ ਹੈਗਾ, ਤਾਂ ਉਹਨਾਂ ਸਾਹਮਣੇ ਡਰ ਕੇ ਤੁਸੀਂ ਦੱਸ।
ਨਹੀਂ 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 ਨਹੀਂ, ਇਹਨਾਂ ਦਾ ਸੈਂਸ ਆਫ ਹਿਊਮਰ ਨੂੰ ਕੋਈ ਨਹੀਂ ਬੀਟ ਕਰ ਸਕਦਾ। ਬਹੁਤ ਵਧੀਆ ਸੈਂਸ ਆਫ, ਪੇਟ ਦੁਖ ਜਾਂਦਾ ਤਾਂ ਮੇਰੇ ਹੱਸ ਹੱਸ ਕੇ। ਹਾਂ, ਸਹੀ, ਬਹੁਤ ਹਸਾਉਂਦੇ ਨੇ।
ਅੱਛਾ ਅੱਛਾ, ਹਸਾਉਂਦੇ ਨੇ। ਕਿਹੜੀ ਗੱਲ ਯਾਦ ਆ ਗਈ ਜਿਹੜੀ ਹਸਾਉਂਦੇ? ਅਸੀਂ ਥੋੜਾ ਹੱਸ ਲਈ, ਹੱਸਣਾ ਹੀ ਬਹੁਤ ਔਖਾ ਅੱਜ ਕੱਲ੍ਹ ਦੇ ਸਮੇਂ 'ਚ ਤਾਂ।
ਤੁਸੀਂ ਕੋਈ ਗੱਲ ਦੱਸ ਦਿਓ।
ਅਸੀਂ ਤਾਂ ਇਦਾਂ ਹੀ ਹੁਣ ਕਰਦੇ ਕਰਾਉਂਦੇ ਆ, ਅਸੀਂ ਤਾਂ ਸੈੱਟ ਤੇ ਹਰੇਕ ਦਾ ਲਾ ਲੈਂਦੇ ਸੀਗੇ, ਆਹ ਦੇ ਕਿਵੇਂ ਬੈਠਾ, ਆਹ ਦੇ ਕਿਵੇਂ ਤੁਰਦਾ, ਇਹ ਕੀ ਕਰਦਾ, ਇਹਦਾ ਇਹ ਮਤਲਬ ਹੈ, ਇਹਦਾ ਉਹ ਮਤਲਬ ਹੈ।
ਹੂੰ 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 ਹਾਂ
ਤੇ ਮੈਨੂੰ ਜੋ ਕਈ ਵਾਰ ਹੁੰਦਾ ਨਾ ਕਿ ਸੈੱਟ ਤੇ ਥੋੜਾ ਜਿਹਾ ਮਾਹੌਲ, ਗਰਮੀ ਬਹੁਤ ਸੀ ਸ਼ੂਟਿੰਗ ਵਿੱਚ, ਬਹੁਤ ਗਰਮੀ ਸੀ ਜਦੋਂ ਫਸਟ ਅਸੀਂ ਦਾ ਸਕੇਜੂਲ ਸ਼ੂਟ ਕੀਤਾ। ਜਦੋਂ ਮਾਹੌਲ ਗਰਮ ਹੋ ਜਾਂਦਾ ਸੀ ਨਾ ਜ਼ਿਆਦਾ ਕਿ ਪਸੀਨੇ ਆ ਰਹੇ ਆ, ਉਹ ਯਾਰ ਵੀ ਵੀ ਇਦਾਂ ਹੋ ਰਿਹਾ ਨਾ, ਉਦੋਂ ਮਾੜਾ ਜਿਹਾ
ਮੂੰਹ 'ਚ ਛੋਟੀ ਗਾਲ ਵੀ ਦਿਖ ਜਾਂਦੀ ਆਪਣੀ ਜਿਹੜੀ ਪੰਜਾਬੀ ਸੱਭਿਆਚਾਰਕ ਗਾਲ ਹੈਗੀ,
ਉਹ ਜਿਹੜਾ ਹੈਲਪਿੰਗ ਵਰਬ ਜਿਹੜਾ ਸਾਡਾ ਨਾਲ ਆ ਜਾਂਦਾ, ਉਦੋਂ ਮੈਂ ਕੋਈ ਨਾ ਕੋਈ, ਜੇ ਮੇਰੇ ਲਾਗੇ ਸੈਬੀ ਬੈਠੀ ਹੈ ਜਾਂ ਕਿਰਨ ਬੈਠੀ ਹੈ, ਇਹਨਾਂ ਨੂੰ ਫਸਾ ਦੇਣਾ ਕਿਸੇ ਨਾ ਕਿਸੇ ਨੂੰ।
ਨਿਕਲ ਜਾਂਦਾ ਹੈ। ਹਸਾ ਦਿੰਦੇ।
ਕੋਈ ਇੱਦਾਂ ਦੀ ਗੱਲ ਕਰਨੀ, ਇਹਨਾਂ ਨੇ ਹੱਸ ਪੈਣਾ, ਫਿਰ ਇਹਨਾਂ ਨੂੰ ਕੋਈ ਕੁਛ ਕਹਿੰਦਾ ਨਹੀਂ, ਕੁੜੀਆਂ ਨੂੰ ਪੰਜਾਬੀਆਂ ਦੀ ਆਦਤ ਹੈ ਕਿ ਚਲੋ ਹੀਰੋਇਨ ਨੇ ਕਹਾ, ਚਲੋ ਕੋਈ ਗੱਲ ਨਹੀਂ,
ਸਹੀ ਗੱਲ। ਮੈਂ ਤਾਂ ਅੱਗੇ ਦੇਖਿਆ, ਮੈਂ ਕਿਹਾ ਹਾਈਟ ਤੁਹਾਡੀ ਬਹੁਤ ਹੈ ਪੰਜਾਬੀ ਨੂੰ ਦੇਖੋ, ਕਿਆ ਬਾਤ ਹੈ।
ਹਾਂ, ਸਹੀ ਗੱਲ ਹੈ।
ਹਾਂ
ਘੱਟ ਨਹੀਂ ਹੈਗੀ ਮੇਰੀ।
ਹਾਂ, ਲੰਬੀ ਸ਼ਾਇਦ ਹੋਏ ਮੈਨੂੰ ਲੱਗਦਾ।
ਹੋ ਸਕਦਾ ਲੰਬੀ ਹੋਵੇ, ਕੋਈ ਪਤਾ ਨਹੀਂ ਵੀਰੇ।
ਤੁਸੀਂ ਛਾਤੀ ਜੀ ਫੈਲਾ ਲਈ, ਉਹ ਤਾਂ ਵਿਚਾਰੇ ਖੜੇ।
ਹਾਂਜੀ, ਕਿਦਾਂ ਆ ਵੀ ਅੰਡਰਟੇਕਰ, ਕਿਵੇਂ ਅੰਡਰਟੇਕਰ?
ਆ ਜੂਤੇ ਪਾਏ ਨੇ, ਜੂਤਾ ਜੀ।
ਚਲੋ, ਕੀ ਮੈਸੇਜ ਕੀ ਹੈ ਹੁਣ ਫਿਲਮ ਆਉਣ ਵਾਲੀ ਹੈ, ਜਿਹੜਾ ਅ, ਗਾਣੇ ਆਏ ਬਹੁਤ ਸੋਹਣੇ ਗਾਣੇ ਹੈਗੇ ਆ।
ਹਾਂਜੀ ਹਾਂਜੀ, ਨਹੀਂ ਮੈਸੇਜ ਕੋਈ ਇੱਦਾਂ ਮੈਸੇਜ ਮੈਸੇਜ ਵਾਲੀ ਫਿਲਮ ਨਹੀਂ ਹੈ, entertainment ਹੈ ਤੇ ਸਾਡੀ ਕੋਸ਼ਿਸ਼ ਹੈ ਕਿ ਇੱਕ ਅਸੀਂ ਇੱਕ ਅੱਜ ਦੇ ਜ਼ਮਾਨੇ ਦਾ Majnoo, ਉਹਦੀਆਂ ਕਹਾਣੀਆਂ ਦਿਖਾਉਣ ਦੀ ਕੋਸ਼ਿਸ਼ ਕੀਤੀ ਹੈ, ਕਿਹੜੇ ਝਮੇਲਿਆਂ 'ਚ ਫਸ ਜਾਂਦਾ, ਕੀ ਕਰਦਾ।
ਨਹੀਂ ਨਹੀਂ,
ਤੇ ਅਸੀਂ ਤਾਂ ਉਮੀਦ ਹੀ ਕਰ ਸਕਦੇ ਹਾਂ ਕਿ ਬਾਈ ਮਾਰਚ ਨੂੰ ਤੁਸੀਂ ਸਿਨੇਮਾ 'ਚ ਜਾ ਕੇ ਫਿਲਮ ਵੇਖੋਗੇ, ਕਿਉਂਕਿ ਕੈਨਵਸ ਵੱਡਾ ਹੈ ਫਿਲਮ ਦਾ, ਕਾਫੀ ਖਰਚਾ ਵੀ ਕੀਤਾ ਫਿਲਮ ਤੇ।
ਸਹੀ ਗੱਲ।
ਤੇ ਉਮੀਦ ਹੈ, ਮੈਨੂੰ ਲੋਕੀ ਕਿਸੇ ਨੇ ਇੰਟਰਵਿਊ ਕੀਤਾ ਕਿ ਫਿਰ ਤੁਸੀਂ ਕੀ ਕਹੋਗੇ ਕਿ ਕੁੜੀਆਂ ਦੇ ਨਾਲ ਜਾਣ, ਮੈਂ ਕਿਹਾ ਦੋ ਦੋ ਕੁੜੀਆਂ ਦੇ ਨਾਲ ਜਾਓ।
ਦੋ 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 ਵੇਖ ਲਓ,
ਔਰ ਇੰਨੇ ਸੋਹਣੇ ਸੋਹਣੇ ਲੋਕੀ ਵੇਖਣ ਨੂੰ,
ਹਾਂ ਦੇਖੋ,
ਨਾਲੇ ਇੰਨੇ ਸੋਹਣੀ ਕੁੜੀ ਨੂੰ ਵੇਖਣ ਵਾਸਤੇ ਯਾਰ ਕੌਣ ਨਹੀਂ ਆਏਗਾ, ਮੈਨੂੰ ਤਾਂ
ਇੰਨੀ ਸੋਹਣੀ ਕੁੜੀ
ਹੈ ਨਾ, ਇਹ ਕਹੋ
ਲੱਗਦਾ ਵੇਖ ਲਓ ਅੱਜ ਹੈ।
ਹੈ ਨਾ।
ਮਾੜਾ ਜਿਹਾ ਇਹਨੂੰ ਕਹੋ
ਇਹ ਵੇਖੋ, ਇਹ ਕਿੰਨੇ ਸੋਹਣੀ ਕੁੜੀ ਨੂੰ ਤੁਸੀਂ ਦੇਖਣਾ ਹੈ ਸਿਨੇਮਾ, ਉਦੋਂ ਤੁਸੀਂ ਆਪ ਹੀ ਸੱਚ ਨਾਲ ਆਓਗੇ, ਪਹਿਲੇ ਦਿਨ ਵੀ ਆਓਗੇ ਨਾਲ ਹੈਂ, ਕਿਆ ਬਾਤ ਹੈ।
ਸਿਨੇਮਾ ਘਰਾਂ ਦੇਖੋ।
ਸਹੀ ਗੱਲ।
ਤੇ ਜਿੱਥੇ ਜਿੱਥੇ ਹਾਊਸਫੁੱਲ ਹੋਊਗਾ ਅਸੀਂ ਮੈਮ ਨੂੰ ਲੈ ਕੇ ਜਾਵਾਂਗੇ ਉੱਥੇ, ਤੁਸੀਂ ਪੱਕੀ ਗੱਲ ਹੈ, ਲੱਗ ਜਾਣੀ ਫਿਰ ਹਾਊਸਫੁੱਲ ਤਾਂ ਕਰੋ।
ਪੱਕੀ ਗੱਲ ਹੈ, ਸ਼ਰਤ ਲੱਗ ਜਾਣੀ ਹੈ ਫਿਰ ਪੰਜਾਬ।
ਮੈਨੂੰ ਲੱਗਦਾ ਸਭ ਤੋਂ ਪਹਿਲਾਂ ਤੁਸੀਂ ਆਓਗੇ ਦੇਖ ਕੇ।
ਇਹਨਾਂ ਨੇ ਤਾਂ ਇੱਕੀ ਨੂੰ ਆ ਜਾਣਾ ਸਾਡੇ ਕੋਲ, ਇੱਕ ਦਿਨ ਪਹਿਲਾਂ ਹੀ।
ਹਾਂ।
ਨਹੀਂ ਵਾਕਈ ਮਤਲਬ ਇੱਕ ਖੂਬਸੂਰਤ ਜਿਵੇਂ ਪੰਜਾਬੀ ਜੱਟੀ ਕਹਿ ਦਿੰਦੇ ਆ, ਸਾਰੇ ਗੁਣ ਹੈਗੇ ਆ।
ਹੂੰ
ਨਹੀਂ, ਸਾਡੀ ਇੱਕ ਫਿਲਮ ਦੇ ਨਾਲ ਜਿਹੜੀ ਕਾਸਟਿੰਗ ਹੋਈ ਹੈ ਹਰ ਕੈਰੈਕਟਰ ਨੂੰ ਉਹ ਕੈਰੈਕਟਰ ਦੇ ਹਿਸਾਬ ਨਾਲ ਕੀਤਾ ਗਿਆ। ਇਹ ਐਨ ਆਰ ਆਈ ਲੱਗਦੇ ਨੇ ਕਿ ਬਾਹਰੋਂ ਆਈ ਹੋਊਗੀ ਕੁੜੀ, ਉਹ ਪ੍ਰੀਤ ਜਿਹੜਾ ਕੈਰੈਕਟਰ ਹੈ ਮੈਮ ਦਾ ਕਿਰਨ ਦਾ, ਇਹ ਦਿਖਾਇਆ ਉਹਨਾਂ ਨੂੰ ਉੱਦਾਂ ਦਾ ਪਿੰਡ ਦਾ।
ਹੂੰ
ਬਾਹਰੋਂ ਆ ਕੇ ਲੁੱਟ ਲਿਆ ਮੁੰਡੇ ਦਾ ਦਿਲ ਫਿਰ, ਹਨਾ।
ਹੂੰ ਮੈਂ ਤਾਂ ਦਿਲ ਲੁੱਟਦੀ ਰਹਿੰਦੀ
ਦੇਖੋ,
ਓਏ ਹੋਏ, ਲੁੱਟਣ ਦਾ
ਹਾਂ।
ਨਹੀਂ ਗੱਲ ਤਾਂ ਠੀਕ ਸੀ,
ਸੀ ਸ਼ੌਂਕ ਪਾ ਲਿਆ ਦਿਲ ਲੁੱਟਣ ਦੇ ਨਾ।
ਗੱਲ ਠੀਕ ਸੀ, ਦਮ ਕਿਉਂ ਨਹੀਂ ਆਵਾਜ਼ ਮੇ ਕੌਨਫੀਡੈਂਸ ਕਿਉਂ ਨਹੀਂ ਆਇਆ? ਦੁਬਾਰਾ ਬੋਲੋ।
ਮੈਂ ਤਾਂ ਦਿਲ ਲੁੱਟਦੀ, ਬੋਲਿਆ ਹੀ ਨਹੀਂ ਗਿਆ। ਦੇਖੋ ਇੱਕ ਹਾਂ, ਰੀਡ।
ਰੀਟੇਕ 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 ਰੀਟੇਕ, ਕੋਈ ਗੱਲ ਨਹੀਂ।
ਮੈਂ ਤਾਂ ਦਿਲ ਲੁੱਟਦੀ ਰਹਿੰਦੀ ਹਾਂ।
ਹੁਣ ਬਾਈ ਮਾਰਚ ਨੂੰ ਸਿਨੇਮਾ ਘਰਾਂ ਜਾ ਕੇ ਤੁਸੀਂ ਇਹਨਾਂ ਦੀ ਐਕਟਿੰਗ ਦੇਖੋ, ਸਾਡੀ ਤੁਸੀਂ ਫਿਲਮ ਦਾ ਜਿਹੜੇ ਇਹਨਾਂ ਨੇ ਦਿਲ ਲੁੱਟਣੇ ਆ ਨਾ, ਉਹ ਵੀ ਟਿਕਟਾਂ ਵਾਲੇ ਹੋਣ।
ਇਹਨਾਂ ਦਿਲ ਲੁੱਟ ਲੈਣੇ ਨੇ।
ਦੇਖੋ ਫ੍ਰੀ ਵਾਲੇ ਨਹੀਂ, ਦੇਖੋ ਇੰਨੀ ਸੋਹਣੀ ਕੁੜੀ ਆ, ਤੁਸੀਂ ਫਿਲਮ ਨਹੀਂ ਦੇਖ ਸਕਦੇ ਉਹਨਾਂ ਦੀ ਯਾਰ, ਸਿਨੇਮਾ ਹੀ ਦੇਖੋ ਯਾਰ ਆ ਕੇ।